ਜ਼ਿਲ੍ਹਾ ਮਾਨਸਾ ਦੇ ਪੁਲਿਸ ਥਾਣਾ ਭੀਖੀ ਨੂੰ ਉਦੋਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਇੱਕ ਗੁੰਮ ਹੋਈ ਸੋਨੇ ਦੀ ਚੈਨ, ਜਿਸ ਦੀ ਕੀਮਤ ਲਗਭਗ 4 ਲੱਖ ਰੁਪਏ ਹੈ, ਪੁਲਿਸ ਪਾਰਟੀ ਨੇ 2 ਘੰਟਿਆਂ ਵਿੱਚ ਗੁੰਮ ਹੋਈ ਸੋਨੇ ਦੀ ਚੈਨ ਲੱਭ ਕੇ ਅਸਲੀ ਮਾਲਕ ਵਿਸ਼ਵਜੀਤ ਸਿੰਘ ਤੇ ਸੁਪੁੱਤਰ ਨਿਸ਼ਾਨ ਸਿੰਘ ਸਿੱਧੂ ਵਾਸੀ ਰਾਜਪੁਰਾ ਨੂੰ ਵਾਪਸ ਕਰ ਦਿੱਤੀ।
ਹਾਂਜੀ ਸਰ, ਦਿਓ ਜਾਣਕਾਰੀ ਜਿਹੜੀ ਕੱਲ੍ਹ ਤੁਹਾਨੂੰ ਚੈਨੀ ਲੱਭੀ ਹੈ ਉਹਦੇ ਬਾਰੇ।
ਕੱਲ੍ਹ ਸਾਡੇ ਕੋਲ ਇੱਕ ਵਿਸ਼ਵਜੀਤ ਸਿੰਘ ਸਿੱਧੂ ਵਾਸੀ ਰਾਜਪੁਰਾ ਆਏ ਸੀ, ਜਿਨ੍ਹਾਂ ਨੇ ਦੱਸਿਆ ਸੀ ਵੀ ਉਹ ਇੱਥੇ ਕਿਸੇ ਫੰਕਸ਼ਨ 'ਤੇ ਆਏ ਸੀ, ਬਾਜ਼ਾਰ 'ਚ ਆਪਣੇ ਘਰੇਲੂ ਕੰਮ ਆਏ ਤਾਂ ਉਹਨਾਂ ਦੀ ਇੱਕ ਸੋਨੇ ਦੀ ਚੈਨੀ ਜਿਹੜੀ ਤਕਰੀਬਨ 4 ਤੋਂ 5 ਤੋਲੇ ਦੀ ਸੀ, ਜਿਹਦੀ ਉਹਨਾਂ ਨੇ ਕੀਮਤ ਕਰੀਬ 4 ਲੱਖ ਰੁਪਈਆ ਦੱਸੀ ਸੀ, ਉਹ ਅਚਨਚੇਤ ਡਿੱਗ ਪਈ। ਤਾਂ ਮੈਂ ਸਾਡੇ ਡਿਊਟੀ ਅਫਸਰ ਏਐਸਆਈ ਦਰਸ਼ਨ ਸਿੰਘ ਅਤੇ ਸਮੇਤ ਉਹਨਾਂ ਦੀ ਪਾਰਟੀ ਭੇਜਿਆ, ਜਿਨ੍ਹਾਂ ਨੇ ਸੀਸੀਟੀਵੀ ਖੰਗਾਲ ਕੇ ਅਤੇ ਹੋਰ ਇਹ ਚੈਨੀ ਇੱਕ ਇੱਥੇ ਬਜ਼ੁਰਗ ਸੰਤਾ ਸਿੰਘ ਨੂੰ ਲੱਭੀ ਸੀ, ਉਹਨਾਂ ਨੂੰ ਚੈਨੀ ਲੱਭ ਕੇ ਵਾਪਸ ਕਰਾਈ। ਇਹਦੀ ਅਸੀਂ ਰਿਪੋਰਟ ਸਾਡੇ ਸੀਨੀਅਰ ਅਫਸਰਾਂ ਨੂੰ ਭੇਜੀ ਸੀ ਅਤੇ ਮਾਲਕ ਨੂੰ ਚੈਨੀ ਅਸੀਂ ਇਹ ਵਾਪਸ ਕਰਤੀ, ਜਿਹਦੀ ਫੁਟੇਜ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਇਹਨੂੰ ਸਾਡੇ ਐਸਐਸਪੀ ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਇਹਨਾਂ ਦੇ ਸਰਟੀਫਿਕੇਟ ਲਿਖ ਕੇ ਅਸੀਂ ਭੇਜੇ ਨੇ ਜੀ। ਇਹ ਸਾਡੇ ਮੁਲਾਜ਼ਮਾਂ ਦਾ ਵਧੀਆ ਸ਼ਲਾਘਾਯੋਗ ਕੰਮ ਹੈ ਕਿ ਅਸੀਂ ਆਪਣੀ ਜਿਹੜੀ ਪਬਲਿਕ ਪ੍ਰਤੀ ਡਿਊਟੀ ਕੀਤੀ ਹੈ।